ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ YouTube channel ਤੇ ਤੇ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਲਓ ਵੀ ਆਪਾਂ ਲਾ ਲਿਆ ਘਾਹ ਨੂੰ ਟੱਕ, ਘਾਹ ਨੂੰ ਲਾ ਲਿਆ ਟੱਕ ਆਪਾਂ। ਤੇ ਇਦੋਂ ਪਹਿਲਾਂ ਚਾਰਾ ਸੀ ਮੱਕ, ਮੱਕ ਵਾਲੀ ਥਾਂ ਬੀਜਤੀ ਆਪਾਂ ਕਣਕ। ਤੇ ਕਿੱਥੋਂ ਚਲਾਉਣਾ ਆਪਣਾ?
ਤਾਂ
ਹੂੰ ਪੱਠੇ ਸੀਗਾ ਵਧੀਆ ਹੋ ਗਏ ਨਾ।
ਹੂੰ।
ਵੀ ਆਪਾਂ ਵਾਹ ਲੱਗਦੀ ਯਾਰ ਵੀ ਪੱਠੇ ਮੁੱਕੇ ਨਹੀਂ ਕਦੇ, ਤੇ ਵੀ ਪੱਠੇ ਕੁਛ ਤਾਂ ਯਾਰ ਬੰਦੇ ਦੇ ਆਪਦੇ ਵੱਸ ਹੁੰਦਾ ਹੈ ਨਾ।
ਹੂੰ।
ਕਈ ਵਾਰੀ ਐਂ ਹੁੰਦਾ ਯਾਰ, ਹੁਣ ਬੀਜ ਤਾਂ ਆਪਣਾ ਕੋਈ ਤੂੰ ਦੋ ਕਿੱਲੇ ਲੈ ਹੈਂ, ਜਦੋਂ ਟਾਈਮ ਸਿਰ ਉਹ ਵੱਢਣੇ ਕਰਨੇ ਨਹੀਂ, ਟਾਈਮ ਸਿਰ ਬੀਜਣੇ ਨਹੀਂ, ਫਿਰ ਹੋਣਗੇ ਕਿੱਥੋਂ ਕਿ ਨਹੀਂ?
ਹੂੰ।
ਆ ਹੁਣ ਪੱਠੇ ਆਪਣੇ ਸੀਗੇ ਵੀ ਤਿੰਨ ਕਨਾਲਾਂ ਹੈ, ਡੂਢ ਕਨਾਲੋਂ ਸਾਢੇ ਚਾਰ ਕਨਾਲਾਂ ਹੁਣ ਆਪਣੇ ਕੋਲ ਪੱਠੇ ਨਾ।
ਹੂੰ।
ਤੇ ਪਹਿਲਾਂ ਆਪਣੇ ਕੋਲ ਸੀਗੇ ਚਰੀ ਸੀਗੀ ਆ ਸਾਰਾ ਕਿਆਰਾ, ਤੇ ਦੋ ਕਨਾਲਾਂ ਹੋਰ ਪੰਜ ਕਨਾਲਾਂ, ਪੰਜ ਤੇ ਸਵਾ ਕਿੱਲਾ ਪੱਠਿਆਂ ਦਾ ਸੀ ਪਹਿਲਾਂ ਆਪਣੇ।
ਹੂੰ।
ਹੂੰ ਝੋਨੇ ਝੋਨੇ ਹੁਣ ਆਏ ਆ ਨਾ, ਜਿਹੜਾ ਹੁਣ ਸਿਆਲ ਦੇ ਪੱਠੇ ਆ, ਉਹਨਾਂ ਪੱਠਿਆਂ ਨੂੰ ਆਪਾਂ ਨਿਰੇ ਤਾਂ ਛੇਤੀ ਪਾ ਨਹੀਂ ਸਕਦੇ,
ਹੂੰ ਹੂੰ ਹੂੰ। ਹੂੰ।
ਤੇ ਫਿਰ ਆਪਾਂ ਹਰਾ ਲਾਉਣਾ ਹੁੰਦਾ, ਫਿਰ ਉਹ ਪਾਲੇ ਬੀਜਣ ਦਾ ਫਾਇਦਾ ਨਹੀਂ, ਆਪਾਂ ਤਾਂ ਹਿਸਾਬ ਦੇ ਬੀਜਦੇ ਹਾਂ।
ਹੂੰ।
ਤੇ ਜੇ ਨਿਰੇ ਪੈਂਦੇ ਹੋਣ ਫਿਰ ਤਾਂ ਚੱਲ ਬੰਦਾ ਹੋਰ ਲਾਲਚ ਕਰ ਲੇ। ਤੇ ਬਾਕੀ ਆਪਣੀ ਚਰੀ ਬਹੁਤ ਚਿਰ ਕੱਢ ਗਈ, ਬਹੁਤ ਟਾਈਮ ਪਾਸ ਕਰ ਦਿੰਦੀ ਹੈ। ਪੜ੍ਹਾਈ ਜੀ ਵੇਖ ਲਾ, ਫਲੇਮ 'ਚ ਹੈਗਾ ਕੁਛ ਕੁ ਨਹੀਂ?
ਹੂੰ। ਹੈਗਾ।
ਠੀਕ ਹੈ। ਤੇ ਹੁਣ ਆਪਾਂ ਪੱਠੇ ਵੱਢ ਕੇ ਨਾ ਆਹ ਤੇ ਨਾਲ ਤਾਂ ਆਪਾਂ ਜਾਣਾ ਉੱਧਰ ਬੰਨ ਮੂੰਹਾ ਕਰਕੇ ਆਉਣਾ, ਤੇ ਨਾਲੇ ਆਪਾਂ ਬਈ ਕਣਕ ਨੂੰ ਗੇੜਾ ਮਾਰ ਕੇ ਆਵਾਂਗੇ।
ਹੂੰ। ਹੂੰ। ਹੂੰ।
ਹੂੰ ਨਾਲੇ ਆਪਾਂ ਵੇਖਾਂਗੇ ਆਪਣੀ ਸਬਜ਼ੀ ਕੀ ਕਹਿੰਦੀ ਹੈ।
ਹੂੰ। ਹੂੰ।
ਠੀਕ ਹੈ ਨਾ? ਕੁਛ ਚੀਜ਼ਾਂ
ਗੋਭੀ ਠਾ ਦਾ ਚੰਗਾ ਉੱਠਿਆ ਸੀ, ਪਰ ਭੈਣ ਚੋ ਨਾ ਗੱਲ ਉਹ ਭੈਣ ਫੁੱਲ ਜਿਹਾ ਹਜੇ ਕੋਈ ਬਣ ਨਹੀਂ ਲੱਗਿਆ।
ਹਾਂ ਹਾਂ ਫੁੱਲ ਨਹੀਂ ਕੋਈ ਅਜੇ ਲੱਗੀ ਨੂੰ ਟਾਈਮ ਹੋ ਗਿਆ ਵਾਹਵਾ ਯਾਰ। ਚਾਹੇ ਮਾੜਾ ਮੋਟਾ ਤਾਂ ਫੁੱਲ ਬਣੇ ਵਿੱਚ। ਓਏ ਜੇ ਰੱਖ ਨਿਕਲ ਦੂੰਗਾ ਤੂੰ ਤਾਂ ਯਾਰ।
ਹੂੰ।
ਲੱਗੀ ਨੂੰ ਵੀ ਟਾਈਮ ਹੋ ਗਿਆ, ਕੋਈ ਮਾੜਾ ਮੋਟਾ ਤਾਂ ਬਣੇ ਵਿੱਚ ਯਾਰ।
ਹੂੰ।
ਨਾਲੇ ਆਪਾਂ ਕਣਕ ਵੇਖਾਂਗੇ ਉਹ ਜਿਹਦੇ ਇੱਕ ਸੌ ਚੌਵੀ ਦਾਣੇ ਸੀ ਇੱਕ ਚਿੱਟੇ 'ਚੋਂ, ਠੀਕ ਹੈ ਕਿ ਨਹੀਂ?
ਹੂੰ। ਹੂੰ।
ਹੁਣ ਤਾਂ ਕੋਈ ਤਰੇਲ ਨਹੀਂ ਐਡੀ।
ਹੁਣ ਤਾਂ ਹੈ ਨਹੀਂ ਤਰੇਲ।
ਹੂੰ।
ਹੁਣ ਤਾਂ ਹੈ ਨਹੀਂ ਤਰੇਲ, ਹੁਣ ਤਾਂ ਦਸ ਦਸ ਵੱਜ ਗਏ।
ਬਾਹਲੇ ਦਿਨਾਂ ਤਰੇਲ ਹੋਊਗੀ ਹੁਣ ਟਾਈਮ ਵੀ ਗਿਆਰਾਂ ਵੱਜ ਗਏ ਹੋਣਗੇ।
ਸਾਢੇ ਸਵਾ ਕੁ ਦਸ ਹੋਣਗੇ ਮੈਨੂੰ, ਗਿਆਰਾਂ ਵੱਜਣ ਚ ਬਸ ਤਿੰਨ ਕੁ ਮਿੰਟ ਰਹਿ ਗਏ।
ਮੈਂ ਤੈਨੂੰ ਦੱਸਿਆ ਤਾਂ ਗਿਆਰਾਂ ਵੱਜ ਗਏ।
ਛੇ ਸੱਤ ਮਿੰਟ। ਹੂੰ।
ਇੱਕ ਆਪਾਂ ਸਰੋਂ ਨਹੀਂ ਬਾਹਲੀ ਪਾਈ ਐਤਕੀ।
ਸਰੋਂ ਪਾਈ ਨਹੀਂ ਤਾਂ ਕਰਕੇ ਗਾਹ ਘੱਟ ਪਾਇਆ ਨਹੀਂ, ਸਾਗ ਵਾਲਿਆਂ ਨੇ ਗਾਹ ਬਹੁਤ ਪਾਤਾ ਨੇ।
ਹੂੰ, ਐ ਨਾ ਸੜਕ ਦੇ ਉੱਤੇ ਐ ਤੇ ਗਾਹ ਤਾਂ ਫਿਰ ਪੈਣਾ ਹੀ ਸੀ।
ਹੂੰ।
ਬਾਕੀ ਐਤਕੀ ਕਣਕਾਂ ਬਹੁਤ ਬਈ ਮਿਲਦੀਆਂ ਉੱਗਰੀਆਂ,
ਹਰੇਕ ਦੇ ਐਂ ਉੱਗਰਦੀਆਂ ਅੜ ਕੇ ਜੇ।
ਅੜ ਕੇ ਉੱਗਰਦੀਆਂ।
ਇਹ ਤੇ ਪੱਛੋਂ ਚੱਲੀ ਨਾ ਬਾਹਲੀ।
ਹੂੰ, ਕੁਛ ਤਾਂ ਊਂ ਖੁਸ਼ਕ ਹੋ ਗਏ ਵਾਹਣ।
ਹੂੰ।
ਯਾਰ ਪਾਣੀ ਤਾਂ ਲਾਏ ਸੀ ਉਸ ਹਿਸਾਬ ਨਾਲ ਲੋਕਾਂ ਨੇ ਵੀ ਆਪਾਂ ਝੋਨਾ ਵੱਢ ਕੇ ਤੇ ਇਸੇ ਰੌਣੀ ਤੇ ਬੀਜਾਂਗੇ।
ਹੂੰ।
ਉਹ ਜਦੋਂ ਕੰਮ ਅੜ ਗਿਆ ਵੀ ਦੂਜਾ
ਹੂੰ। ਝੋਨਾ ਸੁਕਾ ਕੇ ਲੈਣ ਲੱਗ ਗਏ ਨਾ, ਯਾਬਾ ਪੈ ਗਿਆ ਵਿੱਚ।
ਹਾਂ ਝੋਨੇ ਲੇਟ ਕਰ ਲਏ ਵੱਢਣੇ,
ਹੂੰ ਹੂੰ।
ਫਿਰ ਬੀਜ ਉਵੇਂ ਦਿੱਤੀਆਂ, ਉਹ ਖੁਸ਼ਕੀ ਮੰਨ ਗਈਆਂ।
ਹੂੰ। ਇੱਕ ਪੱਛੋਂ ਚੱਲਦੀ ਸੀ, ਉਹ ਫਿਰ
ਹਾਂ, ਪੱਛੋਂ ਪੱਛੋਂ ਖੁਸ਼ਕ ਹੁੰਦੀ ਹੈ।
ਖੁਸ਼ਕ ਹੋ ਜਾਂਦਾ ਮਤਲਬ ਮਤਲਬ ਹੂੰ।
ਇਹ ਜਦੋਂ ਬੀਜਦੇ ਸੀ ਉਦੋਂ ਐਂ ਲੱਗਦਾ ਵੀ ਠੀਕ ਹੈ ਗੱਲ ਹੈ ਨਾ, ਤੇ ਪਰ ਫਿਰ ਵੀ ਖੁਸ਼ਕ ਸੀ ਕੰਮ।
ਹੂੰ। ਹੂੰ।
ਜਿਨ੍ਹਾਂ ਨੇ ਤਾਂ ਕੋਈ ਪਾਣੀ ਕੋਈ ਲਾ ਤੇ ਮਗਰੋਂ, ਉਹਨਾਂ ਦੀਆਂ ਕਣਕਾਂ ਤਾਂ ਬਈ ਉੱਗਰੀਆਂ ਬਹੁਤ ਵਧੀਆ।
ਹੂੰ। ਹੂੰ।
ਹੂੰ, ਹੁਣ ਜਿਵੇਂ ਆਪਣੇ ਇੱਧਰ ਆ ਵਿਖਾ ਖਾਂ,
ਆਵੇ।
ਇਹ ਕਣਕ ਵੇਖ ਲਾ ਹੁਣ ਕਿਵੇਂ ਪਾਣੀ ਲਾਇਆ ਇਹਨੂੰ, ਖੁਸ਼ਕ ਸੀਗੀ ਇਹ ਕਣਕ ਜਿਹੜੀ ਉੱਗਰੀ ਸੀ ਉਹ ਵੀ ਨਹੀਂ ਦੱਕ ਦਿੰਦੀ ਸੀ। ਬਾਕੀ ਬਈ ਸੁੱਖਿਆ ਇੱਕ ਗੱਲ ਹੋਰ ਹੈ, ਆਈ ਨਹੀਂ ਪਤਾ ਵੀ ਹੁਣ ਆਉਂਦੇ ਸਾਲ ਝੋਨੇ ਦਾ ਕੀ ਬਣੂਗਾ।
ਹੂੰ।
ਜੇ ਡਰਾਈ ਤਾਂ ਜਾਂਦੇ ਆ ਨਾ ਭਲਾ ਵੇਖ ਜੇ ਹਨਾ,
ਇਹਦਾ ਦਿਸੀ ਜਾਂਦਾ। ਹੂੰ।
ਤੇ ਡਰ ਤਾਂ ਲੱਗਦਾ ਨਾ,
ਤੇ ਬਾਕੀ ਅੱਗ ਬਈ ਐਤਕੀ ਤਾਂ ਚੱਲ ਵੋਟਾਂ ਪੈਣੀਆਂ ਹੀ ਆਪਣੀ।
ਮਾੜਾ ਮੋਟਾ ਹੋ ਗਿਆ ਹੀ ਆ ਵਾ, ਖੁੱਲ ਕੇ ਨਹੀਂ ਲੱਗੀ ਇਹ, ਮਾੜੀ ਮੋਟੀ ਲੱਗੀ ਐ, ਜ਼ਿਆਦਾ ਤਾਂ ਲੋਕਾਂ ਨੇ ਗੱਠਾਂ ਹੀ ਚਕਾਈਆਂ।
ਹੂੰ। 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 ਇੱਕ ਪ
ਤੇ ਇੱਕ ਇੱਕ ਗੱਲ ਹੋਰ ਵੀ ਐ, ਇਹਨਾਂ ਨੇ ਯਾਰ ਪਰਾਲੀ ਵਿੱਚ ਵਾਈ ਆ, ਉਹ ਆਖੀ ਨੇ ਸੁੰਡ ਪੈ ਗਿਆ ਵਿਚਾਰੇ।
ਹੂੰ। ਸੁੰਡ ਤਾਂ ਯਾਰ ਹੁਣ ਸਮੁੰਦਰ ਦਿਸੀ ਜਾਂਦਾ।
ਹੂੰ, ਜੇ ਸੁੰਡ ਪੈ ਗਿਆ।
ਇੱਕ ਸਾਲ ਨਹਿਰ ਨਹੀਂ ਆਪਾਂ ਵੇਖਿਆ ਨਹੀਂ ਸੀ ਲੋਕਾਂ ਨੇ ਬੀਜੀ, ਕਿੱਡੇ ਕਿੱਡੇ ਸੁੰਡ ਸੀ ਜਦੋਂ ਆਪਣੇ ਕੋਲੇ ਉਹਦਾ ਵਾਹਣ ਠੇਕੇ ਤੇ ਸੀਗਾ ਦੂਜੇ ਦਾ, ਬੂਟੇ ਸੰਧੂ ਦਾ, ਦੋ ਹਜ਼ਾਰ ਪੰਦਰਾਂ ਚ
ਹੂੰ ਹੂੰ ਹੂੰ
ਉਦੋਂ ਕਿੰਨੇ ਕਿੰਨੇ ਥਾਂ ਚੱਕਦਾ ਸੀਗਾ ਉਹਨੇ ਸੁੰਡ ਜੀ ਨੇ।
ਮੁੜ ਕੇ ਆ ਕਲੋਰੋ ਪਾਈ, ਫੇਰ ਜਾ ਕੇ ਰੁਕਿਆ ਕਿਤੇ।
ਮੈਨੂੰ ਤਾਂ ਲੱਗਦਾ ਯਾਰ ਨਾ ਫੇਲ ਹੋਊਗਾ ਕੰਮ ਇਹ ਵੀ। ਅਰੇ ਯਾਰ, ਇੱਕ ਗੱਲ ਹੋਰ ਹੈ।
ਹੂੰ।
ਪਹਿਲਾਂ ਅੱਗਾਂ ਲੱਗਦੀਆਂ ਸੀ ਨਾ, ਇੰਨੇ ਧੂਏ ਧੱਫੇ ਵੀ ਨਹੀਂ ਹੁੰਦੇ ਸੀਗੇ।
ਪਹਿਲਾਂ ਗੱਲ ਸੁਣ, ਪਹਿਲਾਂ ਐ ਸੀ ਕੰਮ।
ਹੂੰ।
ਪਹਿਲਾਂ ਵਾਲੇ ਰੀਪਰ ਘੱਟ ਮਰਾਉਂਦੇ ਸੀ।
ਹੂੰ ਰੀਪਰ ਤਾਂ ਮਰਾਉਂਦਾ ਨਹੀਂ ਸੀ।
ਪਾਲਾਂ ਪਾਲਾਂ ਨੂੰ ਅੱਗ ਲਾਉਂਦੇ ਸੀ, ਉਹਦਾ ਨਿਕਲ ਜਾਂਦੀ ਉਹਦੇ ਵਿੱਚ ਦੀ ਲਾਟ।
ਹੂੰ ਉਹ ਉਹਦਾ ਇੰਨਾ ਧੂੰਆਂ ਨਹੀਂ ਹੁੰਦਾ।
ਹੁਣ ਨਾ ਪ- ਅਗਲਾ ਮਾਰਦਾ ਰੀਪਰ।
ਹੂੰ
ਰੀਪਰ ਨਾਲ ਪਰਾਲ ਬਣ ਜਾਂਦਾ ਬਾਹਲਾ, ਫਿਰ ਉਹ ਜਿੱਥੇ ਤਾਂ ਜ਼ਿਆਦਾ ਪਿਆ ਹੁੰਦਾ ਮੋਟਾ, ਅਗਲਾ ਟਾਈਮ ਨਾਲ ਕਹਿੰਦਾ ਵੀ ਚੱਲ ਲਾਈਏ। ਗਿੱਲਾ ਹੁੰਦਾ ਮੱਚਦਾ ਨਹੀਂ, ਉਹ ਬਣ ਜਾਂਦਾ ਬੱਗਾ ਜਿਹਾ ਧੂੰਆਂ।
ਹੂੰ ਹੂੰ ਨਾਲੇ ਆਏਂ ਨਾ, ਪਹਿਲਾਂ ਰੀਪਰ ਕੋਈ ਮਰਾਉਂਦਾ ਨਹੀਂ ਸੀ, ਪਹਿਲਾਂ ਉਹ ਵੈਰਾਈਟੀਆਂ ਉਹੋ ਜਿਹੀਆਂ ਸੀ।
ਉਹ ਕਰਦਾ ਖਰਾਬ। ਹੂੰ। ਹੂੰ।
ਪਹਿਲਾਂ ਤਾਂ ਇੱਕ ਜੂਨ ਨੂੰ ਝੋਨਾ ਲਾਉਣ ਲੱਗ ਪੈਂਦੇ ਸੀ, ਹਨਾ?
ਹੂੰ।
ਇੱਕ ਜੂਨ ਨੂੰ ਝੋਨਾ ਲਾ ਕੇ ਵੇਖ ਲਾ ਤੂੰ ਕਦੋਂ ਵੱਢ ਦਿੰਦੇ ਸੀਗੇ। ਇਹ ਜੀ ਵੇਖ ਤੇ
ਆਹੋ।
ਹੁਣ ਹੁਣ ਝੋਨੇ ਵੇਖ ਲਾ ਤੂੰ ਲੱਗਦੇ ਆ ਵੀਹ ਜੂਨ ਤੋਂ। ਹੂੰ ਵੀਹਾਂ ਦਿਨਾਂ ਤਾਂ ਇਹੀ ਫਰਕ ਪੈ ਗਿਆ।
ਹੂੰ ਹੂੰ। ਹਾਂ।
ਪਹਿਲਾਂ ਇੱਕ ਟਾਈਮ ਘੱਟ ਲੈਂਦੇ ਸੀ ਝੋ- ਝੋਨੇ, ਟਾਈਮ ਨਾਲ ਵੱਢੇ ਜਾਂਦੇ ਸੀ ਤੇ ਪਾਲਾਂ ਨੂੰ ਅੱਗ ਲਾ ਕੇ ਤੇ ਰੌਣੀ ਕਰਦੇ ਵਾਹ ਕੇ ਤਵੀਆਂ ਨਾਲ,
ਹੂੰ।
ਧੂੰਆਂ ਘੱਟ ਤੇ ਨਾਲੇ ਰੌਣੀ ਹੋ ਜਾਂਦੇ ਸੀ ਤੇ ਨਾਲੇ ਉਹ ਰੌਣੀ ਬੀਜੀ ਵਧੀਆ ਜਾਂਦੀ, ਕੋਈ ਕਣਕ ਨਹੀਂ ਉੱਗਰਨੋਂ ਰਹਿੰਦੀ ਸੀ।
ਹੂੰ।
ਹੁਣ ਤਾਂ ਕਾਹਲ ਹੁੰਦੀ ਆ ਦਵਾ ਦਾ ਉਹਨੇ ਬੀਜਤੀ ਆਪਾਂ ਬੀਜਤੀ।
ਐ ਗੱਲ ਐ ਨਾ, ਅੱਗੇ ਅੱ- ਉਦੋਂ ਠੇਕੇ ਕਿੰਨੇ ਸੀ ਤੈਨੂੰ ਪਤਾ?
ਹੂੰ ਠੇਕੇ ਤਾਂ ਚੱਲ ਟਾਈਮ।
ਕਿਸੇ ਦਾ ਦਸ ਦਸ ਹਜ਼ਾਰ ਹੁੰਦਾ ਸੀ, ਕਿਸੇ ਦਾ ਅੱਠ ਹੁੰਦਾ ਸੀ, ਕਿਸੇ ਦਾ ਸੱਤ ਹੁੰਦਾ ਸੀਗਾ। ਹੁਣ ਠੇਕਿਆਂ ਦਾ ਰੇਟ ਆ ਜ਼ਿਆਦਾ, ਅਗਲਾ ਉਹ ਕਹਿੰਦਾ ਵੈਰਾਈਟੀ ਉਹ ਬੀਜੀਏ ਜਿਹੜਾ ਝਾੜ ਚੰਗਾ ਦੇਵੇ।
ਹੂੰ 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 ਆਹੋ ਅਗਲੇ ਤਾਂ
ਅੱਗੇ ਅਖੀਰ ਨੂੰ ਸੱਠ ਪੈਂਹਠ ਮਣ ਮਸਾਂ ਜਾਂਦਾ ਸੀ ਝੋਨਾ, ਤੇ ਹੁਣ ਤਾਂ ਅਗਲਾ ਕਹਿੰਦਾ ਨੱਬੇ ਮਣ ਨਿਕਲਿਆ, ਫਲਾਨਾ ਕਹਿ ਦਿੰਦਾ ਮੇਰਾ।
ਆ ਜਿਹੜਾ ਆਪਾਂ ਠੇਕੇ।
ਹੂੰ।
ਹੂੰ
ਤੇ ਆਉਂਦਾ ਉੱਥੇ ਹੀ ਜਾਂਦਾ ਹਿਸਾਬ ਕਿਤਾਬ ਆ ਐਤੀ ਵੇਖ, ਉੱਥੇ ਹੀ ਸੱਠ ਪੈਂਹਠ ਸੱਤਰ ਰਹਿ ਗਏ ਨਾ ਉੱਥੇ।
ਹੂੰ ਪੈਂਹਠ ਸੱਤਰ ਮਣ ਝੜੇ ਵਾਲੇ ਝੋਨੇ ਲੋਕਾਂ
ਹੂੰ।
ਤੇ ਤਾਂ ਵੀ ਹੀ ਪਝੱਤਰ ਅੱਸੀ ਮਣ ਤੇ ਗਿਆ।
ਉਹੀ ਤਾਂ ਗੱਲ ਆ ਨਾ, ਫਿਰ ਹੌਲੀ ਹੌਲੀ ਠੇਕੇ ਵੱਧ ਗਏ। ਅਗਲਾ ਕਹਿੰਦਾ ਯਾਰ ਵੀ ਠੇਕਾ ਭਰਤਾ ਨਹੀਂ ਪਾਉਂਦਾ, ਵੀ ਸਿਰ ਪੈਂਦਾ। ਅਗਲਾ ਬੀਜਦਾ ਵੀ ਜ਼ਿਆਦਾ ਝੜੂ ਤਾਂ ਉਹ ਲਾਈਏ ਆਪਾਂ।
ਹੂੰ ਤੇ ਪਾ ਲਓ। ਉਹ ਪੱਠੇ ਵੱਢ ਲਏ, ਲੱਦ ਲਏ ਆਪਾਂ ਤੇ ਹੁਣ ਆਪਾਂ ਕਰਨੇ ਆ ਬੰਨ ਮੂਹੇ ਕਣਕ ਨੂੰ ਪਾਣੀ ਲਾਉਣ ਵਾਸਤੇ ਤੇ ਨਾਲੇ ਮਾਰਦੇ ਆ ਆਪਾਂ ਸਬਜ਼ੀ ਨੂੰ ਗੇੜਾ।
ਆਹ ਆਪਣੇ ਮੇਥੇ ਤੇ ਆਹ ਗਾਜਰਾਂ, ਆਹ ਗੋਭੀ ਤੇ ਆਹ ਹੈਗੀ ਆ ਬੰਦ ਗੋਭੀ। ਆਹ ਵੇਖੀਏ ਤੇ ਯਾਰ ਬੈਠਾ ਟਿੱਡਾ ਜਿਹਾ ਇਹ। ਬੰਦ ਗੋਭੀ, ਬੰਦ ਗੋਭੀ ਤੇ ਬਣ ਲੱਗ ਪਈ।
ਇਹ ਤਾਂ ਗੰਢ ਜੀ ਬਣਨ ਲੱਗ ਗਈ।
ਹੂੰ।
ਕਿੱਥੇ ਟਿੱਡਾ ਜਿਹਾ ਭੈਣ ਚੋ ਖਾਈ ਜਾਂਦਾ ਪੱਤੇ ਤਾਂ।
ਹੂੰ।
ਕਿਹੜੀ ਤੇ ਸੀਗਾ?
ਇੱਥੇ ਸੀ, ਉੱਡ ਗਿਆ।
ਜਿਵੇਂ ਤਾਂ ਨਹੀਂ ਖੜੀ ਹੋਣੀ।
ਅਜੇ ਤੱਕ ਨਹੀਂ ਬਣਨ ਲੱਗੇ ਵੀ ਫੁੱਲ, ਪਤਾ ਨਹੀਂ ਬਣ ਗਏ ਕਿ ਨਾ ਕਿ ਬਣ ਗਏ। ਤੇ ਆਹ ਵੀ ਵੱਟ ਤੇ ਲਾਈ ਆਪਾਂ ਜਿਹੜੇ ਉਹ ਆਹ ਚੁੱਕਿਆ ਜਿਹੜੇ ਵੱਟਾਂ ਤੇ ਬੂਝੇ ਲਾਏ ਨੀ ਆਪਾਂ ਬੀ ਕਣਕ ਦੇ।
ਹੂੰ। ਗਰੀ ਤਾਂ ਬਹੁਤ ਹੈ।
ਹੂੰ, ਸਾਰੇ ਉਗਰੇ ਵੀ ਤਾਂ ਪਾਣੀ ਲੱਗਣਾ ਪੂਰਾ ਫਰਕ ਪੈ ਗਿਆ ਦੂਜੇ ਨਾਲ। ਹੂੰ।
ਸੁੱਕਾ ਹੈ ਪਹਿਲਾਂ।
ਹੂੰ। ਇਹ ਤਾਂ ਮੈਂ ਨਾ ਲਾਈ ਸੀ ਪਾਣੀ ਯਾਰ, ਹੈ ਨਾ? ਇਹ ਤਾਂ ਪਾਣੀ ਲਾਈ ਸੀ ਲਸਣ, ਹੈ ਨਾ?
ਇਹ ਕਿੱਧਰ ਲਾਈ?
ਆਹ ਲਾਈ ਨਹੀਂ ਯਾਰ ਕੀ?
ਇਹ ਕੀ ਕਦੋਂ ਲਾ?
ਪਿਛਲੀ ਵਾਰ ਲੱਗੀ ਵੀ ਹੈ ਨਾ।
ਪਿਛਲੀ ਵਾਰ ਦੀ ਲੱਗੀ ਹੈ।
ਹੂੰ।
ਜਦੋਂ ਉਹਨੂੰ ਲਾਇਆ ਸੀਗਾ।
ਆ ਵੇਲਾ ਤੂੰ ਕਿਹਾ ਮੁਰਕ ਜਿਹੜੀ ਦੀ ਸੀ ਬਾਈ।
ਹਾਂ।
ਕਿਧਰੇ ਗਈ ਮੁਰਕ ਵੇਲਾ ਤੂੰ, ਹੈ ਨਾ, ਠੰਡ ਨਾਲ।
ਹੂੰ। ਬਹੁਤ ਵਧੀਆ ਛਾਇਆ ਯਾਰ ਆਹ। ਕਈ ਤਾਂ ਤੂੜੀ ਪਾਈ ਬੈਠੇ ਸੀ ਸਮੁੰਦਰ।
ਹੂੰ। ਆ ਬਈ ਆਪਣੀ ਕਣਕ ਤੇ ਥੋੜੀ ਜਿਹੀ ਨਾ ਖੁਸ਼ਕ ਉਗਰੀ ਆ ਇਹ। ਆਏਂ ਤਾਂ ਪੂਰੀ ਆ, ਵੇਖੋ ਤੁਸੀਂ, ਜੇ ਮੈਂ ਤੁਹਾਨੂੰ ਵਿਖਾਵਾਂ ਵੀ ਐ ਇੱਧਰਲੇ ਪਾਸੇ ਵੇਖੀਏ ਤਾਂ ਤੇ ਇਦੋਂ ਸਿੱਧੇ ਦੋ ਕਿਆਰੇ ਤਾਂ ਵੀ ਸਹੀ ਆ, ਤੇ ਉਹਦੇ ਨਾਲ ਦਾ ਇੱਕ ਕਿਆਰੇ ਨੂੰ ਪਾਣੀ ਨਹੀਂ ਲੱਗਿਆ ਸੀ, ਝੋਨਾ ਡਿੱਗਿਆ ਸੀ ਤੇ ਉਹ ਥੋੜਾ ਖੁਸ਼ਕ ਆ, ਤੇ ਉਹ ਆਪਾਂ ਤੁਹਾਨੂੰ ਵਿਖਾਵਾਂਗੇ।